ਦੇਸ਼ ਅੰਦਰ ਜਿੱਥੇ ਜਿਹੜੀਆਂ ਵੱਡੀਆਂ ਚੋਣਾਂ ਕਹਿ ਲਈਏ ਕਿ ਆਮ ਚੋਣਾਂ ਦਾ ਦੌਰ ਜਾਰੀ ਹੈ, ਦੂਜੇ ਬੰਨੇ ਹਰਿਆਣਾ ਦੇ ਵਿੱਚ ਜਿਹੜੀ ਛੋਟੀ ਚੋਣ ਕਹਿ ਲਈਏ ਕਿ ਵਿਧਾਨ ਸਭਾ ਦੀ ਚੋਣ ਵੀ ਸਿਰ ਚੁੱਕਣ ਲੱਗੀ ਹੈ ਸਮੇਂ ਤੋਂ ਪਹਿਲਾਂ। ਤੇ ਨਾਲ ਸਵਾਲ ਹੈ ਕਿ ਕੀ ਹਰਿਆਣਾ ਦੇ ਵਿੱਚ ਰਾਸ਼ਟਰਪਤੀ ਰਾਜ ਲੱਗੇਗਾ? ਅਜਿਹੇ ਜਿਹੜੇ ਮਾਮਲੇ ਨੇ ਉਹ ਕਿਹੜੇ-ਕਿਹੜੇ ਉਤਪੰਨ ਹੋਏ ਨੇ, ਇਸ ਉੱਤੇ ਚਰਚਾ ਕਰਾਂਗੇ। ਦੂਜੇ ਬੰਨੇ ਐਸਕੇਐਮ ਦਾ ਇੱਕ ਵੱਡਾ ਵਫਦ, ਕਿਸਾਨ ਆਗੂ ਅੱਜ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਮਿਲਦੇ ਆ ਕਿਸਾਨੀ ਮਾਮਲਿਆਂ ਉੱਤੇ, ਕਿਉਂਕਿ ਇੰਨੀ ਦਿਨੀ ਸੂਬੇ ਦੇ ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ ਕਿਸਾਨੀ ਤਬਕਾ ਵੱਡੀ ਚਰਚਾ ਦੇ ਵਿੱਚ ਹੈ, ਖਾਸ ਕਰਕੇ ਉਦੋਂ ਜਦੋਂ ਉਮੀਦਵਾਰਾਂ ਤੋਂ ਜਿਹੜਾ ਕਿਸਾਨ ਉਹ ਸਵਾਲ ਪੁੱਛ ਰਿਹਾ। ਇਹ ਮਾਮਲਾ ਕਿੱਥੇ ਖੜਾ ਹੈ ਤੇ ਐਸਕੇਐਮ ਦਾ ਵਫਦ ਅੱਜ ਮੁੱਖ ਚੋਣ ਅਧਿਕਾਰੀ ਨੂੰ ਕਿਉਂ ਮਿਲਦਾ ਹੈ? ਅਜਿਹੇ ਸਾਰੇ ਹੋਰ ਤਮਾਮ ਮਸਲੇ ਚਰਚਾ ਲਈ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿੱਥੇ ਦੇਸ਼ ਦੀਆਂ ਵੱਡੀਆਂ ਚੋਣਾਂ ਹੋ ਰਹੀਆਂ ਨੇ, ਕਿਉਂਕਿ ਪਹਿਲੀ ਜੂਨ ਨੂੰ ਪੰਜਾਬ ਦੀ ਚੋਣ ਹੈ ਤੇ ਜਿਹੜੀ ਪੱਚੀ ਮਈ ਨੂੰ ਹਰਿਆਣੇ ਦੀ ਚੋਣ ਹੈ, ਪਰੰਤੂ ਅਜਿਹੇ ਦੌਰਾਨ ਹਰਿਆਣੇ ਦੀ ਨਾਇਬ ਸਿੰਘ ਸੈਣੀ ਸਰਕਾਰ ਬੜੇ ਖਤਰੇ ਦੇ ਦੌਰ ਦੇ ਵਿੱਚ ਆ ਗਈ ਹੈ, ਟੁੱਟਣ ਕਿਨਾਰੇ ਹੈ। ਅਜਿਹਾ ਕਿਹੜਾ ਵਰਤਾਰਾ ਵਾਪਰਿਆ ਤੇ ਕੀ ਹਰਿਆਣੇ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਅਗਲੇ ਸਮੇਂ? ਅਜਿਹੇ ਸਾਰੇ ਜਿਹੜੇ ਸਿਆਸੀ ਤੇ ਪ੍ਰਸ਼ਾਸਕੀ ਜਿਹੜੇ ਮਾਮਲੇ ਉਭਰ ਕੇ ਸਾਹਮਣੇ ਆਏ ਨੇ, ਉਹ ਕਿਹੜੇ-ਕਿਹੜੇ ਹੈ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਪਿਛਲੇ ਦਿਨੀ ਹਰਿਆਣਾ ਦੀ ਨਾਇਬ ਸਿੰਘ ਸਰ- ਸੈਣੀ ਸਰਕਾਰ ਤੋਂ ਤਿੰਨ ਆਜ਼ਾਦ ਵਿਧਾਇਕਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਤੇ ਉਹਦੇ ਤੋਂ ਜਿਹੜੀ ਹਰਿਆਣੇ ਦੀ ਸਰਕਾਰ ਹੈ ਉਹ ਘੱਟ ਗਿਣਤੀ ਦੇ ਵਿੱਚ ਹੋ ਗਈ ਹੈ, ਕਿਉਂਕਿ ਇਸ ਵੇਲੇ ਹਰਿਆਣੇ ਦੇ ਨਾਇਬ ਸਿੰਘ ਸੈਣੀ ਦੇ ਪਾਸ ਤਰਤਾਲੀ ਮੈਂਬਰ ਜਾਂ ਵਿਧਾਇਕ ਮੌਜੂਦ ਨੇ, ਕਿਉਂਕਿ ਦੋ ਦੋ ਵਿਧਾਇਕ ਪਹਿਲਾਂ ਅਸਤੀਫਾ ਦੇ ਚੁੱਕੇ ਨੇ, ਜਿਹੜੇ ਕਿ ਜਿਸ ਤਰ੍ਹਾਂ ਕਿ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਰਣਜੀਤ ਸਿੰਘ।
ਜੀ, ਜੀ ਜੀ
ਨੱਬੇ ਮੈਂਬਰਾਂ ਦੀ ਵਿਧਾਨ ਸਭਾ ਹੈ ਹਰਿਆਣੇ ਦੀ, ਜਿਹਦੇ ਵਿੱਚੋਂ ਹੁਣ ਇਸ ਵੇਲੇ ਮੌਜੂਦਾ ਜਿਹੜੀ ਸਥਿਤੀ ਹੈ ਉਹਦੇ ਵਿੱਚ ਤੀਹ ਮੈਂਬ ਤੀਹ ਵਿਧਾਇਕ ਕਾਂਗਰਸ ਪਾਰਟੀ ਦੇ ਨੇ, ਦਸ ਵਿਧਾਇਕ ਜੇਜੇਪੀ ਦੇ ਨੇ, ਇੱਕ ਐਨਐਲਓ ਦਾ ਤੇ ਚਾਰ ਆਜ਼ਾਦ ਨੇ। ਇਸ ਪ੍ਰਕਾਰ ਇਹਨਾਂ ਪਾਸ ਪੰਤਾਲੀ ਮੈਂਬਰ ਹੋ ਗਏ ਨੇ ਆਪੋਜੀਸ਼ਨ ਦੇ ਤੇ ਉਹਨਾਂ ਪਾਸ ਤਰਤਾਲੀ ਹੈ। ਇਸ ਅੰਕੜੇ ਨੂੰ ਦੇਖ ਕੇ ਜੇਜੇਪੀ ਦੇ ਨੇਤਾ ਤੇ ਸਾਬਕਾ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਨੇ ਮੰਗ ਕੀਤੀ ਹੈ ਕਿ ਨਾਇਬ ਸਿੰਘ ਸੈਣੀ ਨੂੰ ਜਾਂ ਤਾਂ ਨੈਤਿਕ ਆਧਾਰ ਦੇ ਉੱਪਰ ਆਪਣਾ ਅਸਤੀਫਾ ਦੇਣਾ ਚਾਹੀਦਾ ਜਾਂ ਆਪਣਾ ਬਹੁਮਤ ਸਾਬਤ ਕਰਨਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਕਾਂਗਰਸ ਪਾਰਟੀ ਜਾਂ ਆਪੋਜੀਸ਼ਨ ਪਾਰਟੀਆਂ ਇਹ ਇਸ ਸੰਬੰਧ ਦੇ ਵਿੱਚ ਸਰਕਾਰ ਨੂੰ ਡੇਗਣ ਦੇ ਲਈ ਕਾਰਜ ਕਰਨ ਤਾਂ ਅਸੀਂ ਉਹਨਾਂ ਦੇ ਨਾਲ ਹੋਵਾਂਗੇ ਤੇ ਸਰਕਾਰ ਨੂੰ ਆਪਣਾ ਬਹੁਮਤ ਸਾਬਤ ਕਰਨਾ ਚਾਹੀਦਾ ਹੈ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਦੁਸ਼ਯੰਤ ਸਿੰਘ ਚੌਟਾਲਾ ਭਾਜਪਾ ਸਰਕਾਰ, ਐਨਡੀਏ ਸਰਕਾਰ ਦਾ ਕਿਸੇ ਵੇਲੇ ਹਿੱਸਾ ਰਹੇ ਨੇ, ਪਰੰਤੂ ਪਿਛਲੇ ਸਮੇਂ ਉਹਨਾਂ ਦਾ ਆਪਸੀ ਗੱਠਜੋੜ ਟੁੱਟ ਗਿਆ ਤੇ ਉਹ ਅਲੱਗ-ਅਲੱਗ ਹੋ ਚੁੱਕੇ ਨੇ।
ਹੂੰ
ਪਰ ਸਰੋਆਂ ਜਿਵੇਂ ਮਿਲ ਰਹੀਆਂ ਸੀ ਕਿ ਜੇਕਰ ਸਰਕਾਰ ਨੂੰ ਬਹੁਮਤ ਸਾਬਤ ਕਰਨਾ ਪੈਂਦਾ ਹੈ ਤਾਂ ਪੰਜ ਮੈਂਬਰ ਦੁਸ਼ਯੰਤ ਚੌਟਾਲਾ ਦੀ ਪਾਰਟੀ ਦੇ ਭਾਜਪਾ ਦੀ ਸਰਕਾਰ ਦਾ ਹਮਾਇਤ ਕਰਨਗੇ, ਪਰੰਤੂ ਅੱਜ ਦੇ ਜਿਸ ਤਰ੍ਹਾਂ ਕਿ ਦੁਸ਼ਯੰਤ ਚੌਟਾਲਾ ਨੇ ਬਿਆਨ ਦਿੱਤਾ ਕਿ ਸਾਡੇ ਦਸ ਮੈਂਬਰ, ਦਸ ਐਮ ਐਲ ਏ ਪੂਰੀ ਤਰ੍ਹਾਂ ਸਰਕਾਰ ਦੇ ਵਿਰੁੱਧ ਹਨ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ ਕਿ ਕਿਸ ਤਰ੍ਹਾਂ ਦੀ ਕਰਵਟ ਲੈਂਦਾ, ਕਿਉਂਕਿ ਹਰਿਆਣੇ ਦੇ ਵਿੱਚ ਹੁਣ ਇਹ ਚੋਣ ਆ ਰਹੀ ਹੈ, ਪਾਰਲੀਮੈਂਟ ਦੀਆਂ ਚੋਣਾਂ ਨੇ, ਤੇ ਇਸ ਦੌਰ ਦੇ ਵਿੱਚ ਚੱਲਦੇ ਯੁੱਧ ਦੇ ਵਿੱਚ ਇਸ ਤਰ੍ਹਾਂ ਦੀ ਪਰਿਸਥਿਤੀ ਦਾ ਉਤਪੰਨ ਹੋਣਾ ਬੜਾ ਗੰਭੀਰ ਮਸਲੇ ਖੜੇ ਕਰਦਾ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਲਈ ਇੱਕ ਸਥਿਤੀ ਹੋਰ ਤਰ੍ਹਾਂ ਦੀ ਉਤਪੰਨ ਹੁੰਦੀ ਹੈ। ਹੁਣ ਦੇਖਣ ਵਾਲੀ ਗੱਲ ਹੈ, ਇਹਦੇ ਵਿੱਚ ਹੀ ਨਾਲ ਹੀ ਜਿਸ ਤਰ੍ਹਾਂ ਕਿ ਨਾਇਬ ਸਿੰਘ ਸੈਣੀ ਨੇ ਲਾਇਆ ਕਿ ਜਿਹੜੇ ਆਜ਼ਾਦ ਵਿਧਾਇਕ ਨੇ ਉਹਨਾਂ ਨਾਲ ਕੋਈ ਲੈਣ ਦੇਣ ਦਾ ਸੌਦੇਬਾਜ਼ੀ ਹੋਈ ਹੈ, ਇਸ ਸੰਬੰਧੀ ਵੀ ਜਿਸ ਜੈ ਚੌਟਾਲਾ ਨੇ ਇਹ ਕਿਹਾ ਕਿ ਉਹਨਾਂ ਸਰੋਤਾਂ ਨੂੰ ਤੇ ਉਹਨਾਂ ਤੱਥਾਂ ਨੂੰ ਵੀ ਲੋਕਾਂ ਦੇ ਸਾਹਮਣੇ ਜ਼ਾਹਰ ਕਰਨਾ ਚਾਹੀਦਾ ਨਾਇਬ ਸਿੰਘ ਸੈਣੀ ਨੂੰ। ਇਹ ਅਸਲ ਦੇ ਵਿੱਚ ਰਾਜਨੀਤੀ ਦੇ ਵਿੱਚ ਆ ਰਹੇ ਨਿਘਾਰ ਤੇ ਰਾਜਨੀਤੀ ਦੇ ਵਿੱਚ ਆਇਆ ਰਾਮ ਗਿਆ ਰਾਮ ਵਾਲੀ ਜਿਹੜੀ ਰਾਜਨੀਤੀ, ਦਲ ਬਦਲੂ ਰਾਜਨੀਤੀ ਜਾਂ ਰਾਜਨੀਤੀ ਦੇ ਵਿੱਚ ਹਰ ਢੰਗ ਵਰਤ ਕੇ ਆਪਣੀ ਸੱਤਾ ਨੂੰ ਪ੍ਰਾਪਤ ਕਰਨ ਦੇ ਜਿਹੜੇ ਤਰੀਕੇ ਅਡਾਪਟ ਕੀਤੇ ਜਾ ਰਹੇ ਨੇ, ਜਿਨ੍ਹਾਂ ਸੰਬੰਧੀ ਪਿਛਲੇ ਸਮੇਂ ਤੋਂ ਚੱਲਦਾ ਰਿਹਾ ਹਰਿਆਣੇ ਦੇ ਵਿੱਚ ਵੀ ਤੇ ਹੋਰ ਸਟੇਟਾਂ ਦੇ ਵਿੱਚ ਵੀ ਹੈ, ਇਹ ਅੱਜ ਇੱਕ ਨਵਾਂ ਇਹ ਸਮੱਸਿਆ ਉਤਪੰਨ ਹੋ ਰਹੀ ਹੈ, ਇੱਕ ਨਵਾਂ ਐਪੀਸੋਡ ਉਤਪੰਨ ਹੋ ਰਿਹਾ ਹੈ ਤੇ ਨਵੀਂ ਜਿਹੜੀ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਿਸ ਕਰਵਟ ਵੱਲ ਨੂੰ ਵੱਧਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਤ ਹੋਵੇਗਾ। ਜੀ ਪਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਦੁਸ਼ਯੰਤ ਚੌਟਾਲਾ ਹੋਰਾਂ ਨੇ ਇੱਕ ਸਿਆਸੀ ਲਲਕਾਰਾ ਮਾਰਿਆ ਕਿ ਸਰਕਾਰ ਜਿਹੜੀ ਨਾਇਬ ਸਿੰਘ ਸੈਣੀ ਦੀ ਸਰਕਾਰ ਹੈ ਉਹ ਹੁਣ ਇਸ ਵੇਲੇ ਘੱਟ ਗਿਣਤੀ ਦੇ ਵਿੱਚ ਹੈ। ਉਹਨਾਂ ਨੇ ਆਪਣੇ ਅੰਕੜੇ ਦੱਸ ਦਿੱਤੇ ਹੈ ਤੇ ਨਾਲ ਉਹਨਾਂ ਨੇ ਕਿਹਾ ਕਿ ਅਜਿਹੇ ਹਾਲਾਤ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ ਚਾਹੀਦਾ ਹੈ। ਡਾਕਟਰ ਸਾਹਿਬ, ਰਾਸ਼ਟਰਪਤੀ ਰਾਜ ਦੀ ਮੰਗ ਜਾਂ ਕੀ ਫਲੋਰ ਟੈਸਟ ਸੈਣੀ ਸਾਹਿਬ ਵੱਲੋਂ, ਇਹ ਦੋਨਾਂ ਦਾ ਵੱਖਰਾ ਵੱਖਰਾ ਜਿਹਾ ਮਾਮਲਾ, ਇਹ ਥੋੜਾ ਜਿਹਾ ਕਲੀਅਰ ਕਰਿਓ ਜੀ।
ਹੁਣ ਅਸਲ ਦੇ ਵਿੱਚ ਜਦੋਂ ਨਾਇਬ ਸਿੰਘ ਸੈਣੀ ਸਰਕਾਰ ਨੇ ਫਰਵਰੀ ਦੇ ਵਿੱਚ ਆਪਣਾ ਬਹੁਮਤ ਸਾਬਤ ਕਰ ਦਿੱਤਾ ਸੀ ਤੇ ਉਸ ਦੇ ਮੁਤਾਬਕ ਛੇ ਮਹੀਨੇ ਤੱਕ ਕੋਈ ਇਸ ਤਰ੍ਹਾਂ ਦਾ ਜਿਹੜਾ ਟੈਕਨੀਕਲੀ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਦੁਬਾਰਾ ਉਹਨਾਂ ਦੇ ਖਿਲਾਫ ਬਹੁ
ਹਾਂ, ਕਿਉਂਕਿ ਉਦੋਂ ਜਿਹੜਾ ਇਹ ਬੇਵਿਸ਼ਵਾਸੀ ਦਾ ਮਤਾ ਉਹ ਕਾਂਗਰਸ ਵੱਲੋਂ ਲਿਆਂਦਾ ਗਿਆ ਸੀ।
ਬਿਲਕੁਲ ਵੀ ਉਸ ਕਰਕੇ ਦੁਬਾਰਾ ਬੇਵਿਸ਼ਵਾਸੀ ਦਾ ਮਤਾ ਨਹੀਂ ਲਿਆਂਦਾ ਜਾ ਸਕਦਾ। ਤੇ ਉਸ ਤੋਂ ਬਾਅਦ ਕਿਉਂਕਿ ਅਠਾਈ ਅਗਸਤ ਤੱਕ ਇਹ ਮਿਆਦ ਬਣਦੀ ਹੈ ਤੇ ਉਸ ਤੋਂ ਬਾਅਦ ਅਸੈਂਬਲੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਉਹ ਵੀ ਇਸ ਸਾਲ ਦੇ ਅਖੀਰ ਦੇ ਵਿੱਚ ਹੋਣੀਆਂ ਨੇ, ਬਹੁਤ ਥੋੜਾ ਸਮਾਂ ਰਹਿ ਜਾਣਾ। ਤੇ ਦੂਸਰਾ ਇਹ ਹੈ ਵੀ ਇਸ ਪ੍ਰਸਥਿਤੀਆਂ ਦੇ ਵਿੱਚ ਸਰਕਾਰ ਨੂੰ ਕੋਈ ਵੱਡਾ ਖਤਰਾ ਵੀ ਨਹੀਂ ਜਾਪਦਾ, ਪਰੰਤੂ ਜਿਵੇਂ ਕਿ ਦੁਸ਼ਯੰਤ ਚੌਟਾਲਾ ਨੇ ਮੰਗ ਕੀਤੀ ਹੈ ਕਿ ਗਵਰਨਰ ਨੂੰ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਸਿਫਾਰਿਸ਼ ਕਰਨੀ ਬਣਦੀ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਆਪੋਜੀਸ਼ਨ ਪਾਰਟੀਆਂ ਇਕੱਠੀਆਂ ਹੋ ਕੇ ਕਿਸ ਤਰ੍ਹਾਂ ਦਾ ਆਪਣਾ ਅੰਦੋਲਨ ਛੇੜਦੀਆਂ ਨੇ ਤੇ ਸਰਕਾਰ ਦੇ ਉੱਪਰ ਕਿਸ ਤਰ੍ਹਾਂ ਹਮਲੇ ਕਰਦੀਆਂ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸ ਤਰੀਕੇ ਦੀ ਖਿਚੜੀ ਇੱਥੇ ਪੱਕਦੀ ਹੈ, ਜਾਂ ਇਹ ਵੀ ਹੋ ਸਕਦਾ ਹੈ ਕਿ ਨਾਇਬ ਸਿੰਘ ਸੈਣੀ ਸਰਕਾਰ ਆਪਦਾ ਬਹੁਮਤ ਸਾਬਤ ਕਰਨ ਦੇ ਲਈ ਜਾਂ ਹੋਰ ਵਧਾਉਣ ਦੇ ਲਈ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਕਿਸ ਤਰ੍ਹਾਂ ਦੀ ਭੰਨ ਤੋੜ ਕਰਦੇ ਨੇ। ਇਹ ਵੀ ਸਭ ਇਹ ਵੀ ਕੁਝ ਵੀ ਸਾਬਤ ਹੋ ਸਕਦਾ ਹੈ।
ਹੂੰ
ਰਾਜਨੀਤੀ ਦੇ ਵਿੱਚ ਹਰ ਚੀਜ਼ ਸੰਭਵ ਹੁੰਦੀ ਹੈ।
ਹੂੰ ਹੂੰ ਡਾਕਟਰ ਸਾਹਿਬ ਜੀ
ਕਾਂਗਰਸ ਪਾਰਟੀ ਦੇ ਵਿੱਚ ਸੰਨ ਲਾ ਸਕਦੇ ਨੇ, ਚੌਟਾਲਾ ਦੀ ਪਾਰਟੀ ਦੇ ਵਿੱਚ ਸੰਨ ਲਾ ਸਕਦੇ ਨੇ, ਤੇ ਹੋਰ ਵੀ ਇਸ ਤਰ੍ਹਾਂ ਆਜ਼ਾਦ ਵਿਧਾਇਕਾਂ ਦਾ ਜਿਵੇਂ ਹੋਇਆ, ਕੋਈ ਸੰਭਾਵਨਾਵਾਂ ਕੁਝ ਵੀ ਹੋ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ ਡਾਕਟਰ ਸਾਹਿਬ, ਇੱਥੇ ਸਵਾਲ ਹੈ ਕਿ ਕਾਂਗਰਸ ਵੱਲੋਂ ਤਾਂ ਜਿਹੜਾ ਬੇਵਿਸ਼ਵਾਸੀ ਮਤਾ ਲੈ ਆਂਦਾ ਸੀ, ਉਹਦਾ ਕੁਝ ਹੁਣ ਅੱਗੇ ਪੀਰੀਅਡ ਹੈ, ਕੀ ਦੂਜੀ ਧਿਰ, ਦੂਜੀ ਪਾਰਟੀ ਜੇਜੇਪੀ ਉਹ ਅਜਿਹਾ ਮਤਾ ਲਿਆ ਸਕਦੀ ਹੈ? ਸੰਵਿਧਾਨਕ ਪੱਖੋਂ ਇਹ ਕੀ ਹੈ ਸਾਰਾ ਕੁਝ?
ਟੈਕਨੀਕਲੀ ਪੱਖ ਤੋਂ ਦੁਸ਼ਯੰਤ ਚੌਟਾਲਾ ਦੇ ਪਾਸ ਸਿਰਫ ਦਸ ਐਮ ਐਲ ਏ ਨੇ, ਤੇ ਉਹਨਾਂ ਨੇ ਇਹ ਕਿਹਾ ਵੀ ਬਹੁਮਤ ਪਾਰਟੀ ਜਿਹੜੀ ਹੈਗੀ ਹੈ ਕਾਂਗਰਸ ਪਾਰਟੀ, ਜੇ ਸਰਕਾਰ ਨੂੰ ਡੇਗਣ ਦੇ ਲਈ ਕੋਸ਼ਿਸ਼ ਕਰੇ ਤਾਂ ਅਸੀਂ ਇਹਨਾਂ ਦੇ ਨਾਲ ਲੱਗਾਂਗੇ। ਹੁਣ ਇਹ ਆਪਸੀ ਇਹਨਾਂ ਦਾ
ਮਤਲਬ ਕਾਂਗਰਸ ਨੂੰ ਅਸੀਂ ਸਪੋਰਟ ਕਰ ਸਕਦੇ ਹਾਂ ਜੀ ਜੀ ਜੇਜੇਪੀ ਵੱਲੋਂ ਜਿਹੜੇ ਅਗਲੀ ਸਪੋਰਟ, ਜੇਕਰ ਹਾਲਾਤ ਉੱਥੇ ਉਥਲ ਪੁਥਲ ਵਾਲੇ ਬਾਕੀ ਅੱਗੇ ਵੱਧਦੇ ਆ ਤਾਂ ਫਿਰ ਜੇਜੇਪੀ ਦੀ ਹੁਣ ਅਗਲੀ ਸਪੋਰਟ ਜਿਹੜੀ ਉਹ ਕਾਂਗਰਸ ਨੂੰ ਹੋਏਗੀ।
ਬਿਲਕੁਲ।
ਖੈਰ, ਦੂਜੇ ਬੰਨੇ ਇੱਕ ਸਟੈਂਡ ਵੱਖਰਾ ਇਹ ਵੀ ਕਰ ਰਿਹਾ ਕਿ ਨਾਇਬ ਸਿੰਘ ਸੈਣੀ ਨੂੰ ਜਿਹੜਾ ਪਿਛਲੇ ਬੇਵਿਸ਼ਵਾਸੀ ਮਤੇ ਤੋਂ ਜਦੋਂ ਤੱਕ ਉਹਨਾਂ ਨੇ ਵਿਸ਼ਵਾਸ ਹਾਸਲ ਕੀਤਾ, ਅਗਲੇ ਜਿਹੜੇ ਪੀਰੀਅਡ ਹੈ ਉਦੋਂ ਤੱਕ ਸਰਕਾਰ ਨੂੰ ਕੋਈ ਖਤਰਾ ਵੀ ਨਹੀਂ। ਖੈਰ, ਹੁਣ ਅੱਗੇ ਵੇਖਣ ਵਾਲੀ ਗੱਲ ਹੋਵੇਗੀ ਕਿ ਕੀ ਹਰਿਆਣੇ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੁੰਦਾ ਹੈ ਜਾਂ ਇਹ ਮੰਗ ਵਿੱਚ ਵਿਚਾਲੇ ਧਰੀ ਧਰਾਈ ਰਹਿ ਜਾਂਦੀ ਹੈ। ਪਰ ਹਰਿਆਣੇ ਦੀ ਸਿਆਸਤ ਦੇ ਵਿੱਚ ਜਿਹੜੀ ਇਹ ਉੱਥੇ ਘਟਨਾ ਉਪਜ ਕੇ ਸਾਹਮਣੇ ਆ ਰਹੀ ਹੈ ਉਹ ਜ਼ਰੂਰ ਪ੍ਰਭਾਵਿਤ ਕਰੇਗੀ। ਡਾਕਟਰ ਸਾਹਿਬ, ਕੀ ਮੰਨਦੇ ਹਾਂ ਆਪਾਂ ਉੱਥੇ ਇਸ ਵੇਲੇ ਜਿਵੇਂ ਇੱਕ ਬੰਨੇ ਇਨੈਲੋ ਵੀ ਇਸ ਵੇਲੇ ਪੂਰੀ ਪਰ ਤੋੜ ਰਹੀ ਹੈ, ਜੇਜੇਪੀ ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ ਹੈ, ਭਾਜਪਾ ਫਿਰ ਤੀਜੀ ਵਾਰ ਇਸ ਮੈਦਾਨ ਨੂੰ ਮੱਲਣ ਨੂੰ ਫਿਰਦੀ ਹੈ ਤੇ ਦੂਜੇ ਬੰਨੇ ਕਾਂਗਰਸ ਵੀ ਉੱਥੇ ਇਸ ਵੇਲੇ ਮਜ਼ਬੂਤ ਪੋਜੀਸ਼ਨ ਦੇ ਵਿੱਚ ਹੈ। ਸਿਆਸੀ ਲਾਹਾ ਅਜਿਹੀ ਉਥਲ ਪੁਥਲ ਦਾ, ਭਾਵੇਂ ਕਿ ਅੱਗੇ ਜਾ ਕੇ ਉਥਲ ਪੁਥਲ ਉਸ ਕਦਰ ਨਾ ਵੀ ਵਧੇ, ਪਰੰਤੂ ਹੁਣ ਤੱਕ ਜੋ ਹੋਇਆ ਸਿਆਸੀ ਫਾਇਦਾ ਹਰਿਆਣੇ ਦੇ ਵਿੱਚ ਫਿਰ ਕਿਹੜੀ ਸਿਆਸੀ ਧਿਰ ਨੂੰ ਜ਼ਿਆਦਾ ਮਿਲ ਮਿਲ ਸਕਦਾ ਹੈ?
ਇਹ ਪਿਛਲੇ ਸਾਰੇ ਐਪੀਸੋਡ ਤੋਂ?
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ, ਕਿਉਂਕਿ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਉਹਦੇ ਉੱਪਰ ਹਮਲਾਵਰ ਹੋਈ ਹੋਈ ਹੈ, ਜਿਹੜੀ ਆਪੋਜੀਸ਼ਨ ਹਮਲੇ ਕਰ ਰਹੀ ਹੈ, ਉਹ ਆਪਣੀ ਹਾਲ ਦੀ ਘੜੀ ਡਿਫੈਂਸ ਦੇ ਵਿੱਚ ਹੈ। ਇਹਦੇ ਵਿੱਚੋਂ ਜਿਹੜੀ ਆਪੋਜੀਸ਼ਨ ਕਿੰਨਾ ਕੁ ਫਾਇਦਾ ਲੈ ਸਕਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਦੂਸਰਾ, ਇਹਨੂੰ ਗਵਰਨਰ ਸਾਹਿਬ ਕਿਸ ਤਰ੍ਹਾਂ ਲੈਂਦੇ ਨੇ ਜਾਂ ਇਸ ਦੇ ਵਿੱਚ ਲੋਕਾਂ ਦੇ ਵਿੱਚ ਇਹਦਾ ਕਿਸ ਤਰ੍ਹਾਂ ਦਾ ਸੰਕੇਤ ਜਾਂਦੇ ਨੇ, ਕਿਉਂਕਿ ਜਿਵੇਂ ਕਿ ਨਾਇਬ ਸਿੰਘ ਸੈਣੀ ਨੇ ਦੋਸ਼ ਲਾਏ ਨੇ ਕਿ ਇੱਥੇ ਲੈਣ ਦੇਣ ਦਾ ਗੱਲਬਾਤ ਚੱਲੀ ਹੈ, ਜੇਕਰ ਇਸ ਤਰ੍ਹਾਂ ਦੀ ਹੈ, ਹੁਣ ਉਹ ਵਰਤਾਂਤ ਕਿਸ ਤਰ੍ਹਾਂ ਦਾ ਸਿਰਜਿਆ ਜਾਂਦਾ ਤੇ ਲੋਕਾਂ ਨੂੰ ਕਿਸ ਪ੍ਰਭਾਵ ਦਿੱਤਾ ਜਾਂਦਾ ਵੀ ਖਰੀਦੋ ਫਰੋਖਤ ਕੌਣ ਕਰ ਰਿਹਾ ਤੇ ਕਿਹੜੇ ਨੇ ਕਰ ਲਿਆ। ਇਹ ਇਹ ਚੋਣ ਚੱਲਦੀ ਚੋਣ ਦੇ ਵਿੱਚ ਮੁੱਦੇ ਬੜੇ ਹੁੰਦੇ ਨੇ। ਕਈ ਵਾਰ ਇਹ ਵੀ ਹੁੰਦਾ ਵੀ ਜਿਹੜੀ ਪਾਰਟੀ ਕੋਈ ਮੁੱਦਾ ਉਠਾਉਂਦੀ ਹੈ ਪਰੰਤੂ ਉਹਨੂੰ ਕੈਸ਼ ਦੂਸਰੀ ਪਾਰਟੀ ਕਰਾ ਜਾਂਦੀ ਹੈ। ਇਹ ਇਹ ਵੀ ਹੁੰਦਾ ਹੈ ਤਾਂ ਮੌਕੇ ਦੇ ਮੁਤਾਬਕ ਆ ਜਾਵੇ ਕਿਹੜੀ ਪਾਰਟੀ ਇਸ ਮੁੱਦੇ ਨੂੰ ਕੈਸ਼ ਕਰਵਾਉਂਦੀ ਹੈ ਜਾਂ ਕਿਹੜੇ ਆਪਣੇ ਹਿੱਤ ਦੇ ਵਿੱਚ ਵਰਤ ਸਕਦੀ ਹੈ।
ਹੂੰ
ਇਹ ਉਹਨਾਂ ਦੀ ਸਮਰੱਥਾ ਦੇ ਉੱਪਰ ਨਿਰਭਰ ਕਰਦਾ ਹੁੰਦਾ ਹਰੇਕ ਪਾਰਟੀ ਦੇ, ਤੇ ਉਹਨਾਂ ਦੇ ਮੁਤਾਬਕ ਉਹ ਕਿਸ ਦਿਸ਼ਾ ਵੱਲ ਨੂੰ ਕਨਵਰਟ ਕਰਦੇ ਨੇਗੇ ਇਸ ਮੁੱਦੇ ਨੂੰ, ਇਸ ਜਿਹੜਾ ਚੱਲ ਰਿਹਾ ਵਿਵਾਦ ਹੈ ਇਹਦੀ ਡਾਇਰੈਕਸ਼ਨ ਕਿਸ ਪਾਸੇ ਨੂੰ ਤਬਦੀਲ ਕਰਨ ਦੀ ਸਮਰੱਥਾ ਰੱਖਦੇ ਨੇ, ਇਹ ਮੌਕੇ ਤੇ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਬਿਲਕੁਲ ਡਾਕਟਰ ਸਾਹਿਬ, ਚੱਲਦੇ ਯੁੱਧ ਦੇ ਵਿੱਚ ਜਿਹੜਾ ਘਟਨਾਕ੍ਰਮ ਹੈ, ਅਗਲਾ ਰੁਖ ਕੀ ਅਖਤਿਆਰ ਕਰਦਾ, ਉਹ ਵੇਖਣ ਵਾਲੀ ਗੱਲ ਹੋਵੇਗੀ। ਦੂਜੇ ਬੰਨੇ ਡਾਕਟਰ ਸਾਹਿਬ, ਜ਼ਿਕਰ ਪੰਜਾਬ ਵੱਲ ਆਈਏ ਤਾਂ ਪੰਜਾਬ ਦੇ ਕਿਸਾਨਾਂ ਨੇ, ਕਹਿ ਲਈਏ ਕਿ ਐਸਕੇਐਮ ਐਸਕੇਐਮ ਦੀ ਵੱਡੀ ਲੀਡਰਸ਼ਿਪ ਨੇ ਅੱਜ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਖੜੂਦੀ ਨਾ ਸਮਝਿਆ ਜਾਵੇ। ਪੰਜਾਬ ਦੇ ਕਿਸਾਨ ਜਿਹੜਾ ਆਪਣਾ ਹਰ ਕਦਮ ਜਿਹੜੇ ਫੈਸਲਾ ਲੈ ਰਹੇ ਨੇ, ਕੋਈ ਵੀ ਜਿਹੜਾ ਕਿਸਾਨੀ ਦੇ ਮਾਮਲੇ ਉੱਤੇ ਪ੍ਰੋਗਰਾਮ ਹੈ ਚੋਣਾਂ ਦੇ ਮਾਹੌਲ ਦੌਰਾਨ, ਉਹ ਪੀਸਫੁਲੀ ਰੱਖ ਰਹੇ ਨੇ, ਪਰੰਤੂ ਸ਼ਿਕਵਾ ਕੀਤਾ ਹੈ ਇਸ ਕਿਸਾਨ ਵਫਦ ਨੇ ਮੁੱਖ ਚੋਣ ਅਧਿਕਾਰੀ ਕੋਲ ਜਾ ਕੇ ਅੱਜ ਕਿ ਪਿਛਲੇ ਦਿਨੀ ਇੱਕ ਭਾਜਪਾ ਦੇ ਵਫਦ ਨੇ ਕਿਸਾਨਾਂ ਪ੍ਰਤੀ ਇੱਕ ਵੱਖਰੀ ਤਰ੍ਹਾਂ ਦਾ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਤੇ ਨਾਲ ਇੱਕ ਹੋਰ ਗਿਲਾ ਵੀ ਕੀਤਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਚੁਣਾਵੀ ਮਾਹੌਲ ਦੌਰਾਨ ਜਿੱਥੇ ਵੀ ਜਾਂਦੇ ਆ ਤਾਂ ਸਵਾਲ ਪੁੱਛਣ ਵਾਲੇ ਕਿਸਾਨਾਂ ਨੂੰ ਘੰਟਿਆਂ ਬੱਧੀ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਨਾਲ ਜਿਹੜਾ ਹੋਰ ਵੱਖਰਾ ਗਿਲਾ ਕਿ ਕਿਉਂਕਿ ਕਿਸਾਨਾਂ ਵੱਲੋਂ, ਕਿਸਾਨ ਧਿਰਾਂ ਵੱਲੋਂ ਭਾਜਪਾ ਦੇ ਖਿਲਾਫ ਇੱਕ ਵੱਡੀ ਮੁਹਿੰਮ ਛੇੜੀ ਹੋਈ ਹੈ ਵਿਰੋਧ ਦਰਜ ਕਰਵਾਉਣ ਦੀ, ਸਵਾਲ ਪੁੱਛਣ ਦੀ, ਤੇ ਇਹ ਗੱਲ ਉਭਾਰੀ ਗਈ ਹੈ ਕਿ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹ ਉਹਨਾਂ ਨੂੰ ਵੱਡੀ ਗਿਣਤੀ ਨਾਲ ਪੁਲਿਸ ਫੋਰਸ ਪ੍ਰਦਾਨ ਕਰ ਦਿੱਤੀ ਗਈ ਹੈ। ਲਿਹਾਜ਼ਾ ਜਦੋਂ ਸਵਾਲ ਪੁੱਛਣ ਲਈ ਕਿਸਾਨ ਅੱਗੇ ਤੁਰਦੇ ਆ, ਉਹਨਾਂ ਵੱਲ ਆਉਂਦੇ ਆ, ਤਾਂ ਉਹਨਾਂ ਦੀਆਂ ਗੱਡੀਆਂ ਵਹੀਰਾਂ ਘੱਤ ਕੇ, ਕਿਉਂਕਿ ਫੋਰਸ ਨਾਲ ਜ਼ਿਆਦਾ ਹੁੰਦੀ ਹੈ, ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ। ਅਜਿਹੀ ਵਜ੍ਹਾ ਕਿਸਾਨਾਂ ਨੂੰ ਸਵਾਲ ਪੁੱਛਣ ਲਈ ਫਿਰ ਜਬਰੀ ਉਮੀਦਵਾਰਾਂ ਨੂੰ ਘੇਰਨਾ ਪੈ ਰਿਹਾ। ਅਜਿਹਾ ਸਾਰਾ ਮਸੌਦਾ ਕਿਸਾਨ ਵਫਦ ਨੇ, ਜਿਹਦੇ ਵਿੱਚ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ, ਕਾਦੀਆਂ ਹੋਰ ਸਾਰੇ ਲੀਡਰ, ਉਹਨਾਂ ਨੇ ਮੁੱਖ ਚੋਣ ਅਧਿਕਾਰੀ ਕੋਲ ਕੀਤਾ, ਨਾਲ ਮੰਗ ਪੱਤਰ ਵੀ ਸੌਂਪਿਆ। ਚੱਲਦੇ ਯੁੱਧ ਦੇ ਵਿੱਚ ਕਿਸਾਨਾਂ ਨੇ ਇੱਕ ਵੱਖਰੀ ਗੁਹਾਰ ਲਗਾਈ ਹੈ। ਜੀ ਡਾਕਟਰ ਸਾਹਿਬ।
ਭਿੰਦਰ ਸਾਹਿਬ, ਕਿਉਂਕਿ ਪਿਛਲੇ ਦਿਨਾਂ ਤੋਂ ਜਦੋਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ, ਪੰਜਾਬ ਦੇ ਵਿੱਚ ਕਿਸਾਨ ਪੂਰੀ ਤਰ੍ਹਾਂ ਜਥੇਬੰਦ ਹੋ ਕੇ ਵਿਰੋਧੀ ਪਾਰਟੀਆਂ, ਜਿਸ ਤਰ੍ਹਾਂ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਉਹਨਾਂ ਦੇ ਖਿਲਾਫ ਪੂਰੀ ਲਾਮਬੰਦੀ ਦੇ ਨਾਲ ਉਹਨਾਂ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦੇ ਨੇ, ਤੇ ਉਹਨਾਂ ਨੂੰ ਇਸ ਜਿਹੜੀ ਕਿਰਿਆ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਇੱਕ ਵੱਡੀ ਸ਼ਿਕਾਇਤ ਕੀਤੀ ਵਫਦ ਮਿਲ ਕੇ ਕਿ ਸਾਨੂੰ ਚੋਣ ਪ੍ਰਚਾਰ ਨਹੀਂ ਕੀਤਾ ਜਾ ਕਰਨ ਦਿੱਤਾ ਜਾ ਰਿਹਾ, ਸਾਨੂੰ ਰੋਕਿਆ ਜਾ ਰਿਹਾ। ਤੇ ਇਸ ਸੰਦਰਭ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਆਪਣੀ ਸਥਿਤੀ ਨੂੰ ਸਪਸ਼ਟ ਕੀਤਾ ਤੇ ਉਹਨਾਂ ਨੇ ਇਹ ਸਪਸ਼ਟ ਕੀਤਾ ਕਿ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਚੋਣ ਵਾਅਦੇ ਕੀਤੇ ਗਏ ਸੀ, ਅਸੀਂ ਉਹਨਾਂ ਬਾਰੇ ਉਹਨਾਂ ਤੋਂ ਪੁੱਛ ਰਹੇ ਹਾਂ ਤੇ ਅਸੀਂ ਸਵਾਲ ਪੁੱਛਣ ਦਾ ਅਸੀਂ ਅਧਿਕਾਰ ਰੱਖਦੇ ਹਾਂ, ਕਿਉਂਕਿ ਜਦ ਕਿ ਅਸੀਂ ਦੇਸ਼ ਦੇ ਇੱਕ ਨਾਗਰਿਕ ਤੇ ਵੋਟਰ ਹਾਂ, ਇਹ ਭਾਰਤੀ ਸੰਵਿਧਾਨ ਸਾਨੂੰ ਆਗਿਆ ਦਿੰਦਾ ਹੈ। ਤੇ ਪਰ ਜਥੇਬੰਦੀਆਂ ਜਾਂ ਜਿਹੜੇ ਪਾਰਟੀ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰਦੀਆਂ ਨੇ, ਉਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਸਿਕਿਉਰਿਟੀ ਹੁੰਦੀ ਹੈ ਤੇ ਉਹ ਕਿਸਾਨਾਂ ਦੇ ਉੱਪਰ ਤਸ਼ੱਦਦ ਕਰਦੇ ਜਾਂ ਉਹਨਾਂ ਨੂੰ ਘੇਰ ਕੇ ਰੱਖਦੀ ਹੈ ਤੇ ਜਾਂ ਉਹਨਾਂ ਦੇ ਉੱਪਰ ਮਤਲਬ ਉਹਨਾਂ ਨਾਲ ਖਿੱਚਧੂਹ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦਾ ਵਰਤਾਰਾ ਨਹੀਂ ਹੋਣਾ ਚਾਹੀਦਾ, ਲੋਕਤੰਤਰ ਹੈ ਉਹ। ਕਿਸਾਨਾਂ ਦਾ ਲੌਜਿਕ ਇਹ ਹੈ। ਤੇ ਦੂਸਰਾ ਉਹਨਾਂ ਦਾ ਇਹ ਹੈ ਵੀ ਜਦੋਂ ਅਸੀਂ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਦੇ ਲਈ ਇਕੱਠੇ ਹੁੰਦੇ ਹਾਂ ਕਿਸਾਨ, ਤਾਂ ਉਹਨਾਂ ਨੂੰ ਸਰਕਾਰ ਆਪਣੀ ਸ਼ਕਤੀ ਵਰਤ ਕੇ ਸਰਕਾਰੀ ਤੰਤਰ ਦੀ ਵਰਤੋਂ ਨਾਲ ਉਹਨਾਂ ਨੂੰ ਥਾਣਿਆਂ 'ਚ ਬੰਦ ਕਰ ਦਿੱਤਾ ਜਾਂਦਾ ਹੈ, ਜਿਹੜਾ ਕਿ ਬਿਲਕੁਲ ਹੀ ਗਲਤ ਹੈ। ਕਿਉਂਕਿ ਸਭ ਤੋਂ ਪਹਿਲਾਂ ਅਜਿਹੀ ਪਿਰਤ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਹੀ ਪਾਈ ਸੀ ਤੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਕਿ ਹਰੇਕ ਵਿਅਕਤੀ ਨੂੰ ਉਹਨਾਂ ਨੇ ਕਿਹਾ ਸੀ ਕਿ ਲੀਡਰਾਂ ਤੋਂ ਸਵਾਲ ਪੁੱਛੋ, ਜਗ੍ਹਾ ਜਗ੍ਹਾ ਤੇ ਸਵਾਲ ਪੁੱਛੋ, ਜਿੱਥੇ ਉਹ ਆਉਂਦੇ ਨੇ ਤਾਂ ਉਹਨਾਂ ਨਾਲ ਇਸ ਤਰ੍ਹਾਂ ਦਾ ਡਾਇਲਾਗ ਕਰੋ। ਖੁਦ ਮੁੱਖ ਮੰਤਰੀ ਜੀ ਨੇ ਦੋ ਹਜ਼ਾਰ ਬਾਰਾਂ ਤੋਂ ਲਾ ਕੇ ਉਹ ਇਸ ਤਰ੍ਹਾਂ ਦੀ ਜਿਹੜੀ ਵਰਤਾਰੇ ਦੇ ਉੱਪਰ ਉਹਨਾਂ ਨੇ ਕੰਮ ਕੀਤਾ। ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਉਹਨਾਂ ਨੇ ਲਹਿਰਾ ਹਲਕੇ ਤੋਂ ਲੜੀ ਸੀ ਤੇ ਫਿਰ ਚੌਦਾਂ ਦੇ ਵਿੱਚ ਉਹਨਾਂ ਨੇ ਇਸ ਵਰਤਾਂਤ ਦੇ ਜ਼ਰੀਏ ਹੀ ਉਹਨਾਂ ਨੇ ਜਿਹੜੀ ਆਪਣੀ ਇੱਕ ਮੁਹਿੰਮ ਚਲਾਈ ਸੀ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਵਿਰੋਧੀ ਧਿਰਾਂ ਦੇ ਲੀਡਰਾਂ ਤੋਂ ਪੁੱਛਿਆ ਜਾਵੇ, ਸਵਾਲ ਪੁੱਛਿਆ। ਇਸ ਸੰਦਰਭ ਦੇ ਵਿੱਚ ਹੀ ਆਪ ਦੇ ਵਲੰਟੀਅਰਾਂ ਨੇ ਸਵਾਲ ਵੀ ਪੁੱਛਦੇ ਸਨ ਤੇ ਜਿਹਦੇ ਤੋਂ ਕਾਫੀ ਉਹ ਮਤਲਬ ਉਤੇਜਿਤ ਹੁੰਦੇ ਸੀ ਤੇ ਲੀਡਰ ਭੱਜਦੇ ਸਨ। ਹੁਣ ਉਹੀ ਸਥਿਤੀ ਖੁਦ ਇਹ ਸਰਕਾਰ ਨੂੰ ਆ ਰਹੀ ਹੈ ਤੇ ਜਿਹਦੇ ਸੰਬੰਧੀ ਕਿਸਾਨਾਂ ਨੇ ਆਪਣਾ ਰੋਸ ਦਰਜ ਕਰਾਇਆ ਤੇ ਨਾਲ ਹੀ ਉਹਨਾਂ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ ਵੀ ਸਾਨੂੰ ਸਿਰਫ ਇਹ ਨਾ ਸਮਝਿਆ ਜਾਵੇ ਕਿ ਅਸੀਂ ਖਰੂਦ ਪਾ ਰਹੇ ਹਾਂ ਜਾਂ ਚੋਣ ਪ੍ਰਕਿਰਿਆ ਦੇ ਵਿੱਚ ਵਿਘਨ ਪਾ ਰਹੇ ਹਾਂ। ਇਸ ਸੰਬੰਧੀ ਇਹ ਕਿਸਾਨਾਂ ਦੀ ਇੱਕ ਜਿਹੜੀ ਕੂਟਨੀਤਿਕ ਡਾਇਲੋਗ ਹੈ ਤੇ ਆਪਣੀ ਜਿਹੜੀ ਸਮਝ ਹੈ ਉਹਦਾ ਮੁਜ਼ਾਹਰਾ ਉਹਨਾਂ ਨੇ ਕੀਤਾ ਹੈ ਕਿ ਅਸੀਂ ਸਿਰਫ ਡੈਮੋਕ੍ਰੇਸੀ ਨੂੰ ਮਜ਼ਬੂਤੀ ਦੇ ਲਈ ਆਪਣੇ ਪੱਖ ਰੱਖ ਰਹੇ ਹਾਂ ਤੇ ਉਹਨਾਂ ਨਾਲ ਡਾਇਲੋਗ ਕਰਨਾ ਚਾਹੁੰਦੇ ਹਾਂ, ਪਰੰਤੂ ਸਾਡੇ ਨਾਲ ਇਹ ਵਿਚਾਰ ਨਹੀਂ ਕਰ ਰਹੇ ਤੇ ਸਗੋਂ ਸਾਡੇ ਉੱਪਰ ਰਾਜਸੀ ਸਾਡੇ ਉੱਪਰ ਸੱਤਾ ਧਿਰ ਆਪਣੀ ਜਿਹੜੀ ਹੈਗੀ ਹੈ ਪੁਲਿਸ ਬਲ ਦੇ ਨਾਲ ਸਾਨੂੰ ਥਾਣਿਆਂ ਦੇ ਵਿੱਚ ਬੰਦ ਕਰ ਰਹੀ ਹੈ। ਇਹ ਇਹ ਸਵਾਲ ਉਹਨਾਂ ਨੇ ਮੁੱਖ ਚੋਣ ਅਧਿਕਾਰੀ ਨੂੰ ਦੱਸੇ ਨੇ।
ਹੂੰ ਬਿਲਕੁਲ। ਕਿਸਾਨ ਵਫਦ ਦਾ ਕਹਿਣਾ ਹੈ ਕਿ ਅਸੀਂ ਸਵਾਲ ਸੱਤਾ ਧਿਰ ਨੂੰ, ਕੇਂਦਰੀ ਸੱਤਾ ਧਿਰ ਨੂੰ, ਭਾਜਪਾ ਨੂੰ ਉਹ ਕਰ ਰਹੇ ਹਾਂ ਕਿ ਜਿਹੜੇ ਵੀਹ ਸੌ ਚੌਦਾਂ ਦੇ ਵਿੱਚ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪਾਏ ਹੈ, ਪਰੰਤੂ ਹਾਲੇ ਤਾਈਂ ਪੂਰੇ ਨਹੀਂ ਹੋਏ। ਫਿਰ ਵੀਹ ਸੌ ਉੱਨੀ ਦੇ ਵਿੱਚ ਵੀ ਕੁਝ ਵਾਅਦੇ ਕੀਤੇ, ਉਹ ਵਾਅਦੇ ਹਾਲੇ ਵਿੱਚ ਵਿਚਾਲੇ ਖੜੇ ਨੇ। ਫਿਰ ਤਿੰਨ ਖੇਤੀ ਕਾਨੂੰਨਾਂ ਵੇਲੇ ਕੁਝ ਮੰਗਾਂ ਬਕਾਇਆ ਸੀ, ਉਹ ਹਾਲੇ ਵਿੱਚ ਖੜੀਆਂ ਨੇ ਤੇ ਅਜਿਹੇ ਸਾਰੇ ਹੀ ਸਵਾਲ ਪੁੱਛੇ ਜਾ ਰਹੇ ਨੇ। ਤੇ ਨਾਲ ਉਹਨਾਂ ਨੇ ਕਿਹਾ ਵੀ ਕਿ ਇਹ ਸਵਾਲ ਹੁਣ ਅੱਜ ਇੱਕ ਵੱਖਰੀ ਤਰ੍ਹਾਂ ਦਾ ਕਿਸਾਨ ਵਫਦ ਨੇ ਇੱਕ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਪਿੰਡ ਪੱਧਰ ਉੱਤੇ ਜਿਹੜੇ ਸਵਾਲ ਨੇ ਉਹ ਵੀ ਪੁੱਛਣ, ਤੇ ਨਾਲ ਕਿਹਾ ਕਿ ਪੁੱਛ ਸਕਦੇ ਨੇ ਕਿ ਪਿੰਡਾਂ ਦੇ ਵੱਖਰੇ ਵੱਖਰੇ ਜਿਹੜੇ ਮਸਲੇ ਨੇ, ਸਮੱਸਿਆਵਾਂ ਨੇ, ਉਹਨਾਂ ਪ੍ਰਤੀ ਵੀ ਸਵਾਲ ਕੀਤੇ ਜਾਣ ਉਮੀਦਵਾਰਾਂ ਨੂੰ, ਖਾਸ ਕਰਕੇ ਭਾਜਪਾ ਨੂੰ। ਤੇ ਨਾਲ ਇੱਕ ਵੱਖਰੀ ਗੱਲ ਕੀਤੀ ਹੈ ਕਿ ਕਿਉਂਕਿ ਸੱਤਾ ਧਿਰ ਸੂਬੇ ਦੀ ਉਹ ਆਪ ਉਹ ਵੀ ਕਈ ਮਾਮਲਿਆਂ ਦੇ ਵਿੱਚ ਸਰਕਾਰੀ ਸਿਸਟਮ ਦੇ ਵਿੱਚ ਜ਼ਿੰਮੇਵਾਰ ਨੇ, ਉਹਨਾਂ ਨੂੰ ਵੀ ਸਵਾਲ ਪੁੱਛਣ, ਇਸੇ ਤਰ੍ਹਾਂ ਜਿਵੇਂ ਭਾਜਪਾ ਨੂੰ ਪੁੱਛੇ ਜਾਂਦੇ ਨੇ। ਖੈਰ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਲੀਡਰਾਂ ਨੂੰ ਚੋਣਾਂ ਵੇਲੇ ਸਵਾਲ ਪੁੱਛਣ ਦਾ ਜਿਹੜਾ ਮੁੱਢਲਾ ਸੱਦਾ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੀਆਂ ਪਿਛਲੀਆਂ ਚੋਣਾਂ ਵੇਲੇ ਜਾਂ ਪਿਛਲੀ ਆਪਣੀ ਸਿਆਸੀ ਮਸ਼ਕ ਦੌਰਾਨ ਹੀ ਦਿੱਤਾ, ਪਰੰਤੂ ਹੁਣ ਇਹ ਐ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਨੂੰ ਵੀ ਕਿਤੇ ਨਾ ਕਿਤੇ ਇਹ ਪੁੱਠਾ ਪੈ ਸਕਦਾ ਹੈ। ਕਿਸਾਨ ਵਫਦ ਨੇ ਅੱਜ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸੱਦਾ ਹੈ ਕਿ ਆਪ ਨੂੰ ਵੀ ਸਵਾਲ ਪੁੱਛੇ ਜਾਣ। ਇੱਕ ਕਾਦੀਆਂ ਸਾਹਿਬ ਕਹਿ ਰਹੇ ਸੀ ਕਿ ਜਿਵੇਂ ਫਾਜ਼ਿਲਕਾ ਏਰੀਏ ਦੇ ਵਿੱਚ ਕੋਈ ਨਹਿਰ ਹੈ, ਨਹਿਰ ਸੁੱਕੀ ਹੈ, ਕਿਸਾਨਾਂ ਨੂੰ ਪਾਣੀ ਦੀ ਲੋੜ ਇਸ ਵੇਲੇ ਨਰਮੇ ਕਪਾਹ ਲਈ ਜਾਂ ਹੋਰ ਫਸਲਾਂ ਲਈ, ਤੇ ਜਦੋਂ ਅਜਿਹੇ ਕਿਸਾਨ ਸਵਾਲ ਪੁੱਛਣ ਲਈ ਮੁੱਖ ਮੰਤਰੀ ਵੱਲ ਵਧੇ ਜਾਂ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਇਕੱਤਰਤਾ ਕੀਤੀ, ਅਜਿਹੇ ਦੇ ਵਿੱਚ ਸਵਾਲ ਪੁੱਛਣ ਦੀ ਜਿਹੜੀ ਪਿਰਤ ਹੈ ਪੰਜਾਬ ਦੇ ਵਿੱਚ ਇੱਕ ਇਨਕਲਾਬ ਰੂਪ ਅਖਤਿਆਰ ਕਰਦੇ ਵਿਖਾਈ ਦੇ ਰਹੀ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਡੈਮੋਕ੍ਰੇਸੀ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਜਿਹੜਾ ਆਪਣਾ ਆਪਸੀ ਸੰਵਾਦ, ਆਪਸੀ ਸਵਾਲ ਪੁੱਛਣ ਦੀ ਗੱਲਬਾਤ ਜਿਹੜੀ ਡੈਮੋਕ੍ਰੇਸੀ ਦੀ ਮਜ਼ਬੂਤੀ ਦੇ ਲਈ ਹੁੰਦਾ ਤੇ ਨਾ ਕਿ ਕਿਸੇ ਦੇ ਉੱਪਰ ਦੂਸ਼ਣ ਲਾਉਣੇ ਜਾਂ ਕਿਸੇ ਨੂੰ ਨਿੱਜੀ ਤੌਰ ਦੇ ਉੱਪਰ ਹਮਲੇ ਕਰਨੇ। ਇਹ ਤੇ ਇੱਕ ਲੋਕ ਹਿੱਤਾਂ ਦੇ ਲਈ ਗੱਲਬਾਤ ਕਰਨੀ ਤੇ ਲੀਡਰਾਂ ਦੀ ਉਹਦੇ ਸੰਬੰਧੀ ਜਵਾਬਦੇਹੀ ਹੁੰਦੀ ਹੈ, ਲਾਜ਼ਮੀ ਹੈ। ਤੇ ਸੱਤਾ ਦੇ ਉੱਪਰ ਸੱਤਾ ਧਿਰ ਨੂੰ ਵੀ ਇਸ ਪੱਖ ਦੇ ਵਿੱਚ ਸੋਚਣ ਦੀ ਜ਼ਰੂਰਤ ਹੈ ਕਿ ਕਿਸਾਨੀ ਮਸਲੇ ਕੀ ਨੇ ਤੇ ਕਿਸ ਤੱਕ ਕਿੰਨਾ ਕਾਰਨਾਂ ਕਰਕੇ ਕਿਸਾਨ ਆਪਣੇ ਮੋਰਚਿਆਂ ਦੇ ਉੱਪਰ ਡਟੇ ਬੈਠੇ ਨੇ। ਇਸ ਸੰਬੰਧ ਦੇ ਵਿੱਚ ਇੱਕ ਸੰਵਾਦ ਰਚਾਉਣ ਦੀ ਜ਼ਰੂਰਤ ਹੈ, ਉਹਨਾਂ ਦੀ ਗੱਲ ਸੁਣਨ ਦੀ ਜ਼ਰੂਰਤ ਹੈ ਤੇ ਨਾ ਕਿ ਉਹਨਾਂ ਨੂੰ ਥਾਣਿਆਂ ਵਿੱਚ ਡੱਕਣ ਦੀ ਜ਼ਰੂਰਤ।
ਹੂੰ ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਆਪਾਂ ਚੰਡੀਗੜ੍ਹ ਵੱਲ ਆਈਏ। ਚੰਡੀਗੜ੍ਹ ਦਾ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦਾ ਹਰਦੀਪ ਸਿੰਘ ਬਟਰੇਲਾ, ਉਹਨਾਂ ਨੇ ਉਹ ਟਿਕਟ ਛੱਡ ਦਿੱਤੀ ਤੇ ਅਕਾਲੀ ਦਲ ਵੀ ਛੱਡ ਦਿੱਤਾ। ਅੱਜ ਬਟਰੇਲਾ ਸਾਹਿਬ ਹੋਰਾਂ ਨੇ ਜਿਹੜੀ ਸੂਬੇ ਦੀ ਸੱਤਾ ਧਿਰ ਉਹ ਆਮ ਆਦਮੀ ਪਾਰਟੀ ਉਹ ਜੁਆਇਨ ਕਰ ਲਈਏ, ਸ਼ਮੂਲੀਅਤ ਉਹਦੇ ਵਿੱਚ ਬਣਾ ਲਈਏ, ਪਰ ਅਕਾਲੀ ਦਲ ਨੇ ਹਾਲੇ ਤਾਈਂ ਜਿਹੜਾ ਚੰਡੀਗੜ੍ਹ ਵਾਸਤੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਇੱਥੇ ਇੱਕ ਨਾਲ ਵੱਖਰਾ ਸਵਾਲ ਇਹ ਵੀ ਹੈ ਕਿ ਬਟਰੇਲਾ ਸਾਹਿਬ ਹੁਣ ਕਿਉਂਕਿ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਇਲਾਕਾ ਪੈਂਦਾ ਹੈ, ਤਾਂ ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਨੂੰ ਲੈ ਕੇ ਜਿਹੜੀ ਉੱਥੇ ਟਿਕਟ ਹੈ ਉਹ ਕਾਂਗਰਸ ਦੇ ਕੋਲ ਹੈ, ਫਿਰ ਉਹ ਹੁਣ ਕੀ ਕਾਂਗਰਸ ਦੀ ਸਪੋਰਟ ਉੱਤੇ ਉਤਰਨਗੇ? ਅਕਾਲੀ ਦਲ ਤੋਂ ਉਹ ਅਲਵਿਦਾ ਹੋ ਗਏ ਨੇ। ਇੱਕ ਨਾਲ ਹੋਰ ਗੱਲ, ਬੀਬੀ ਹਰਜਿੰਦਰ ਕੌਰ ਐਸਜੀਪੀਸੀ ਦੇ ਜਿਹੜੇ ਉੱਥੇ ਚੰਡੀਗੜ੍ਹ ਮੈਂਬਰ ਸਨ, ਉਹਨਾਂ ਨੂੰ ਪਿਛਲੇ ਦਿਨੀ ਪਾਰਟੀ ਨੇ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕੱਢ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਉਹ ਉੱਥੇ ਕਾਂਗਰਸ ਦੇ ਉਮੀਦਵਾਰ ਸੰਜੇ ਟੰਡਨ ਦੀ ਹਮਾਇਤ ਦੇ ਵਿੱਚ ਪ੍ਰਚਾਰ ਕਰ ਰਹੇ ਸਨ। ਬੜਾ ਟੇਢਾ ਜਿਹਾ ਮਾਮਲਾ ਚੰਡੀਗੜ੍ਹ ਦਾ, ਤਿੰਨਾਂ ਚਾਰਾਂ ਪਾਰਟੀ ਨਾਲ ਜੁੜਦਾ ਹੈ, ਚਾਰਾਂ ਨਾਲ ਹੀ ਟੇਢਾ ਹੈ, ਕਿਉਂਕਿ ਆਪ ਨਾਲ, ਅਕਾਲੀ ਦਲ ਨਾਲ, ਭਾਜਪਾ ਨਾਲ, ਕਾਂਗਰਸ ਨਾਲ। ਡਾਕਟਰ ਸਾਹਿਬ ਦੱਸਿਓ ਕਿ ਕਿਵੇਂ ਤੁਹਾਨੂੰ ਲੱਗਦਾ ਇਹ ਸਾਰਾ ਕੁਝ? ਬਟਰੇਲਾ ਸਾਹਿਬ ਤੋਂ ਸ਼ੁਰੂ ਕਰਦੇ ਹੋ ਤੇ ਅੱਗੇ ਜੀ।
ਭਿੰਡਰ ਸਾਹਿਬ, ਚੰਡੀਗੜ੍ਹ ਜਿਹੜੀ ਕਿ ਸਿਟੀ ਬਿਊਟੀਫੁਲ, ਉੱਤਰੀ ਭਾਰਤ ਦਾ ਸਭ ਤੋਂ ਸੋਹਣਾ ਸ਼ਹਿਰ ਹੈ, ਜਿਹੜਾ ਕਿ ਦੋ ਰਾਜਾਂ ਦੀ ਰਾਜਧਾਨੀ ਹੈ, ਪੰਜਾਬ ਤੇ ਹਰਿਆਣੇ ਦੀ, ਜਿੱਥੇ ਕਿ ਸਭ ਤੋਂ ਵੱਧ ਐਲੀਟ ਕਲਾਸ ਬੈਠੀ ਹੈ, ਪੜ੍ਹੇ ਲਿਖੇ ਲੋਕ ਨੇ ਤੇ ਸਮਝਦਾਰ ਨੇ, ਪੋਲੀਟੀਸ਼ੀਅਨ ਨੇ, ਬੜਾ ਵੱਡਾ ਕੇਂਦਰ ਹੈ, ਬੜੀ ਨਬਜ਼ ਨੂੰ ਪਛਾਣਨ ਵਾਲੇ ਨੇ। ਦਿੱਲੀ ਤੋਂ ਬਾਅਦ ਜੇਕਰ ਆਉਂਦੀ ਹੈ ਤਾਂ ਉਸ ਰੁਖ ਨੂੰ, ਹਵਾ ਨੂੰ ਸਮਝਣ ਵਾਲੇ ਨੇ। ਤੇ ਹੁਣ ਇਹੋ ਹੀ ਕਾਰਨ ਹੈ ਕਿ ਲੀਡਰਾਂ ਦੀ ਉਠਕ ਪਟਕ ਹੋ ਰਹੀ ਹੈ ਤੇ ਅਕਾਲੀ ਦਲ ਦੇ ਲਈ ਇਹ ਜਿਹੜਾ ਸਮਾਂ ਹੈ ਕਾਫੀ ਮੁਸ਼ਕਲਾਂ ਭਰਿਆ ਜਾਂ ਕਹਿ ਸਕਦੇ ਆ, ਜਾਂ ਅਕਾਲੀ ਦਲ ਦੇ ਲਈ ਕਾਫੀ ਇਹ ਪ੍ਰਸਥਿਤੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿਪਰੀਤ ਜਾ ਰਹੀਆਂ ਨੇ ਕਿ ਚੰਡੀਗੜ੍ਹ ਦੇ ਵਿੱਚੋਂ ਉਹਨਾਂ ਦਾ ਜਿਹੜਾ
ਹਾਂ, ਮੁਸ਼ਕਲ ਹੀ ਹੁੰਦਾ ਜਦੋਂ ਕੋਈ ਕੈਂਡੀਡੇਟ ਹੀ ਟਿਕਟ ਛੱਡ ਦੇਵੇ ਤੇ ਨਵੀਂ ਪਾਰਟੀ ਆਪਣੀ ਬਣਾ ਲਵੇ ਜਾਂ ਉਧਰ ਸ਼ਾਮਲ ਹੋ ਜਾਵੇ, ਇਹ ਵੱਡੀ ਮੁਸ਼ਕਲ ਹੀ ਹੈ ਸਿਆਸੀ ਲਿਹਾਜ਼ ਦੀ। ਬਿਲਕੁਲ ਡਾਕਟਰ ਸਾਹਿਬ ਜੀ।
ਬਹੁਤ ਬਹੁਤ ਵੱਡਾ ਸਿਆਸੀ ਝਟਕਾ ਲੱਗਿਆ ਅਕਾਲੀ ਦਲ ਨੂੰ, ਜਿਹੜਾ ਕਿ ਅਕਾਲੀ ਦਲ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਿਹਾ ਸੀ, ਜਦੋਂ ਕਿ ਪਿਛਲੇ ਕਈ ਸਾਲਾਂ ਤੋਂ ਉਹ ਸੱਤਾ ਤੋਂ ਬਾਹਰ ਹੈ, ਜਦ ਕਿ ਪਹਿਲਾਂ ਉਹਨਾਂ ਨੇ ਸੱਤਾ ਦਾ ਬਹੁਤ ਅਸੀਮ ਤਾਕਤ ਦਾ ਸੁੱਖ ਮਾਣਿਆ ਤੇ ਹੁਣ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਹਾਸ਼ੀਏ ਤੋਂ ਵਿਚਕਾਰ ਆ ਜਾਵਾਂਗੇ, ਪਰੰਤੂ ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਚੰਡੀਗੜ੍ਹ ਤੋਂ ਹੈ, ਇਹ ਇੱਕ ਬੜਾ ਗੰਭੀਰ ਸੰਕੇਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ, ਇਹਦੀ ਲੀਡਰਸ਼ਿਪ ਦੇ ਲਈ, ਇਹਦੀ ਵਰਕਿੰਗ ਦੇ ਲਈ, ਇਹਨਾਂ ਦੇ ਕਾਰਜਸ਼ੈਲੀ ਦੇ ਲਈ ਬਹੁਤ ਵੱਡੀ ਤਰ੍ਹਾਂ ਦੇ ਇੱਕ ਸਵਾਲ ਖੜੇ ਕਰ ਗਿਆ।
ਹੂੰ ਜੀ ਹੂੰ
ਤੇ ਦੂਸਰਾ ਜਿਹੜੀ ਬੀਬੀ ਹਰਜਿੰਦਰ ਕੌਰ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਸਨ ਤੇ ਉੱਚ ਅਹੁਦਿਆਂ ਤੇ ਰਹੇ ਨੇ, ਉਹ ਮੇਅਰ ਵੀ ਸ਼ਾਇਦ ਰਹੇ ਨੇਗੇ ਚੰਡੀਗੜ੍ਹ ਦੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਤੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਣਾ।
ਹੂੰ
ਤੇ ਇਹ ਦੋਨੇ ਵੱਖੋ ਵੱਖਰੀਆਂ ਪਾਰਟੀਆਂ ਦੇ ਵਿੱਚ ਗਏ ਨੇ। ਮੁਟਰੇਲਾ ਸਾਹਿਬ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਤੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਸਪੋਰਟ ਕਰਨ ਦਾ ਦੋਸ਼ ਲੱਗਿਆ ਬੀਬੀ ਹਰਜਿੰਦਰ ਕੌਰ ਕੋਲੇ, ਤੇ ਉਹਨਾਂ ਨੂੰ ਵੀ ਕੱਢਿਆ ਗਿਆ। ਤੇ ਹੁਣ ਪਾਰਟੀ ਨੂੰ ਦੇਖਣਾ ਹੋਵੇਗਾ ਕਿ ਇੱਥੇ ਕਿਸ ਤਰ੍ਹਾਂ ਦੀ ਸਾਫਬੰਦੀ ਕੀਤੀ ਜਾਏ ਤੇ ਆਪਣਾ ਕੈਂਡੀਡੇਟ ਕਿਹੜਾ ਲਿਆਂਦਾ ਜਾਊਗਾ ਤੇ ਇੱਥੋਂ ਦੀ ਯੂਨਿਟ ਨੂੰ ਕਿਸ ਤਰ੍ਹਾਂ ਸਰਗਰਮ ਕੀਤਾ ਜਾਊਗਾ, ਤਾਂ ਜੋ ਪੰਜਾਬ ਦੇ ਵਿੱਚ ਤੇ ਬਾਹਰਲੇ ਜਿਹੜਾ ਹੈਗਾ ਅਕਾਲੀ ਦਲ ਦੀ ਜਿਹੜੀ ਸਟਰਕਚਰ ਹੈ ਜਿਹਨੂੰ ਵੱਡਾ ਡੈਮੇਜ ਹੋਇਆ, ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਦੇ ਨੇ। ਇਹਦੇ ਲਈ ਬਹੁਤ ਵੱਡੀ ਇਹਨਾਂ ਨੂੰ ਸ਼ਾਇਦ ਮੁਸ਼ੱਕਤ ਘੱਲਣੀ ਪਏਗੀ। ਇਹ ਇੱਕ ਵੱਡੀ ਵੱਡੀ ਸੈਟਬੈਕ ਹੈ ਅਕਾਲੀ ਦਲ।
ਹੂੰ ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਚੋਣਾਂ ਦਾ ਮਾਹੌਲ ਹੈ, ਵੱਖ-ਵੱਖ ਸਮੇਂ ਜਿਹੜੀਆਂ ਸਿਆਸੀ ਧਿਰਾਂ ਨੇ ਇੱਕ ਕਦਮ ਅੱਗੇ ਵਧਾ ਰਹੀਆਂ ਨੇ, ਦੋ ਕਦਮ ਉਹਨਾਂ ਦੇ ਪਿੱਛੇ ਹਟ ਰਹੇ ਨੇ, ਤੇ ਜਿਹੜਾ ਆਖਰੀ ਫੈਸਲਾ ਹੈ ਕਦਮ ਕਿਹਦੇ ਅੱਗੇ ਵਧੇ ਨੇ, ਉਹ ਤਾਂ ਡਾਕਟਰ ਸਾਹਿਬ ਇੱਕ ਜੂਨ ਨੂੰ ਹੀ ਹੋਏਗਾ। ਇਹ ਨਿਤਾਰਾ ਲੋਕਾਂ ਨੇ ਦੇਖਣਾ ਕਿ ਲੋਕ ਕਿਸ ਧਿਰ ਦੇ ਨਾਲ ਨੇ। ਪਾਰਟੀਆਂ ਨੇ ਖੈਰ ਆਪਣੀ ਹੁਣ ਪ੍ਰੋਗਰਾਮ ਰੱਖਣੇ ਆ ਲੋਕਾਂ ਅੱਗੇ, ਪਰ ਸਵਾਲ ਇੱਥੇ ਕਿ ਪਾਰਟੀਆਂ ਇਸ ਗੱਲੋਂ ਜ਼ਰੂਰ ਐਤਕੀ ਖਫੇ ਵੀ ਨੇ ਤੇ ਜਾਨ ਵੀ ਛਡਾ ਰਹੀਆਂ ਨੇ ਕਿ ਕਿਸਾਨ ਉਹਨਾਂ ਤੋਂ ਸਵਾਲ ਨਾ ਪੁੱਛਣ, ਪਰੰਤੂ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਡੈਮੋਕ੍ਰੈਟਿਕ ਰਾਈਟ ਹੈ ਤੇ ਇਹ ਪਿਰਤ ਦੇਸ਼ ਦੇ ਵਿੱਚ ਹੋਰ ਪ੍ਰਫੁੱਲਤ ਹੋਣੀ ਚਾਹੀਦੀ ਹੈ ਤਾਂ ਕਿ ਲੋਕਤੰਤਰ ਦੇ ਵਿੱਚ ਕੋਈ ਅਜਿਹੇ ਲੋਕ ਬਾਜੀ ਨਾ ਮਾਰ ਜਾਣ ਜਿਨ੍ਹਾਂ ਦਾ ਲੋਕਾਂ ਨਾਲ ਕੋਈ ਸਰੋਕਾਰ ਹੀ ਨਹੀਂ। ਤੇ ਡਾਕਟਰ ਸਾਹਿਬ, ਤੁਸੀਂ ਅੱਜ ਦੇ ਜਿਹੜੇ ਸਾਰੇ ਮਾਮਲੇ ਬੜੇ ਵਿਸਤਾਰ ਨਾਲ ਬੇਬਾਕ ਖੋਲ੍ਹਿਆ। ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ।
E mission Punjabi.